ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬ 'ਚ ਬਹੁਤ ਸਾਰੇ ਜਥੇਬੰਦੀਆਂ ਬਹੁਤ ਦੇਰ ਤੋਂ ਮੰਗ ਕਰ ਰਹੀਆਂ ਕਿ ਪੰਜਾਬ 'ਚ ਅਫੀਮ ਅਤੇ ਡੋਡਿਆਂ ਦੀ ਖੇਤੀ ਲਾਗੂ ਹੋਣੀ ਚਾਹੀਦੀ ਆ। ਸੋ ਦੋਸਤੋ, ਸਮੇਂ-ਸਮੇਂ 'ਤੇ ਸਰਕਾਰਾਂ ਜਿਹੜੀਆਂ ਬਣਦੀਆਂ ਹੈ, ਉਹਨਾਂ ਦੀ ਜਦੋਂ ਉਹ ਆਪੋਜੀਸ਼ਨ 'ਚ ਹੁੰਦੀਆਂ ਹੈ, ਉਹਨਾਂ ਦੀ ਵੀ ਇਹ ਮੰਗ ਹੁੰਦੀ ਕਿ ਇਹ ਖੇਤੀ ਹੈ ਜਿਹੜੀ ਪੰਜਾਬ 'ਚ ਲਾਗੂ ਹੋਣੀ ਚਾਹੀਦੀ ਆ। ਲੇਕਿਨ ਜਦੋਂ ਉਹ ਸਰਕਾਰ 'ਚ ਆਉਂਦੇ ਆ ਤਾਂ ਉਹ ਅਕਸਰ ਦੇਖਿਆ ਕਿ ਉਹ ਮੁੱਕਰ ਜਾਂਦੇ ਆ ਇਸ ਚੀਜ਼ ਤੋਂ। ਸੋ ਦੋਸਤੋ, ਮੈਂ ਗੱਲ ਕਰਨੀ ਕਿ ਅਫੀਮ ਅਤੇ ਡੋਡਿਆਂ ਦੀ ਖੇਤੀ ਦਾ ਕੋਈ ਜਿੱਥੇ ਤੱਕ ਦੇਖਦੇ ਆ ਕਿ ਇਹ ਜਿੱਦਾਂ ਕਣਕ ਉੱਗਦੀ ਆ ਜਾਂ ਕੋਈ ਸਬਜ਼ੀਆਂ ਉੱਗਦੀਆਂ, ਧਰਤੀ ਵਿੱਚ ਇਹ ਪੌਦਾ ਬਣਦਾ ਹੈ। ਸੋ ਇਹ ਇੱਕ ਜੈਨੇਟਿਕ ਖੇਤੀ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਦੋਸਤੋ, ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਹਰ ਰੋਜ਼ ਪਤਾ ਨਹੀਂ ਕਿੰਨੇ ਨੌਜਵਾਨ ਜਿਹੜੇ ਚਿੱਟੇ ਦੀ ਭੇਟ ਚੜ੍ਹ ਰਹੇ ਹਨ, ਕੈਮੀਕਲ ਨਸ਼ੇ ਕਰਕੇ ਆਪਣੀ ਜਵਾਨੀ ਨੂੰ ਖਤਮ ਕਰ ਰਹੇ ਹਨ ਅਤੇ ਬਹੁਤ ਸਾਰੇ ਨੌਜਵਾਨ ਨਾਮਰਦ ਹੋ ਰਹੇ ਹਨ। ਸੋ ਕਿਉਂ ਨਹੀਂ ਪੰਜਾਬ ਸਰਕਾਰ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈਂਦੀ? ਕਿਉਂ ਨਹੀਂ ਅਫੀਮ ਅਤੇ ਡੋਡਿਆਂ ਦੀ ਖੇਤੀ ਨੂੰ ਪੰਜਾਬ 'ਚ ਲਾਗੂ ਕਰਦੀ? ਇਹਦੇ ਲਾਗੂ ਕਰਨ ਨਾਲ ਜਿੱਥੇ ਕਿਸਾਨ ਮਾਲਾਮਾਲ ਹੋਵੇਗਾ, ਕਹਿਣ ਤੋਂ ਭਾਵ ਕਿਸਾਨ ਦੀ ਆਮਦਨੀ 'ਚ ਵਾਧਾ ਹੋਵੇਗਾ, ਜਿਹੜਾ ਕਿਸਾਨ ਅੱਜ ਘਾਟੇ 'ਚ ਜਾ ਰਿਹਾ ਉਹਦੀ ਆਮਦਨੀ 'ਚ ਵਾਧਾ ਹੋਵੇਗਾ, ਉੱਥੇ ਬਹੁਤ ਸਾਰੇ ਨੌਜਵਾਨਾਂ ਦੀ ਜਾਨ ਵੀ ਬਚਾਈ ਜਾ ਸਕਦੀ ਹੈ ਜਿਹੜੇ ਕਿ ਹੋਰ ਨਸ਼ਿਆਂ ਨਾਲ ਗ੍ਰਸਤ ਹੋ ਰਹੇ ਹਨ। ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਤੁਸੀਂ ਆਪੋਜੀਸ਼ਨ 'ਚ ਹੁੰਦੇ ਆ, ਹੁਣ ਦਾ ਵੀ ਜਿਹੜਾ ਅੱਜ ਦਾ ਮਾਹੌਲ ਆ, ਉਹ ਵੀ ਆਪੋਜੀਸ਼ਨ ਲੀਡਰ ਆ ਜਿਹੜੇ ਸਾਰੇ ਬਿਆਨ ਦੇ ਰਹੇ ਆ ਕਿ ਇਹ ਖੇਤੀ ਲਾਗੂ ਹੋਣੀ ਚਾਹੀਦੀ, ਲੇਕਿਨ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ, ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕ ਰਹੀ। ਸੋ ਬਿਲਕੁਲ ਜੀ, ਇਹ ਖੇਤੀ ਲਾਗੂ ਹੋਣੀ ਚਾਹੀਦੀ ਆ, ਕਿਉਂਕਿ ਇਹਦੇ ਲਾਗੂ ਹੋਣ ਨਾਲ ਜਿਹੜੇ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਰਹੇ ਹਨ, ਉਹਨਾਂ ਦੀ ਜਾਨ ਜਿੱਥੇ ਬਚਾਈ ਜਾ ਸਕਦੀ ਹੈ, ਉੱਥੇ ਹੋਰ ਵੀ ਬਹੁਤ ਸਾਰੇ ਇਸ ਖੇਤੀ ਦੇ ਫਾਇਦੇ ਆ, ਕਿਉਂਕਿ ਇਹ ਖੇਤੀ ਕਰਨ ਨਾਲ ਜਿੱਥੇ ਕਿਸਾਨ ਦੀ ਆਮਦਨੀ 'ਚ ਵਾਧਾ ਹੋਵੇਗਾ, ਉੱਥੇ ਇਹ ਖੇਤੀ ਸਰੀਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਅੱਜ ਤੱਕ ਕਿਤੇ ਕੋਈ ਪਰਚਾ ਨਹੀਂ ਹੋਇਆ ਵੀ ਅਫੀਮ ਖਾ ਕੇ ਜਾਂ ਭੁੱਕੀ ਖਾ ਕੇ ਬੰਦਾ ਕੋਈ ਲੜਾਈ ਕਰਿਆ ਹੈ ਜਾਂ ਕਿਸੇ ਨਾਲ ਹੋਰ ਕੋਈ ਜਾਨੀ ਮਾਲੀ ਨੁਕਸਾਨ ਕੀਤਾ ਹੈ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਪੰਜਾਬ ਜਿੱਥੇ ਹੋਰ ਬਹੁਤ ਸਾਰੇ ਨਸ਼ਿਆਂ ਨੂੰ ਖੁੱਲ੍ਹ ਮਿਲੀ ਹੋਈ ਆ, ਉੱਥੇ ਜਿਹੜੀ ਖੇਤੀ ਹੋਣੀ ਚਾਹੀਦੀ ਆ ਡੋਡਿਆਂ ਦੀ ਅਤੇ ਅਫੀਮ ਦੀ, ਉਹਨੂੰ ਬੰਦ ਰੱਖਿਆ ਗਿਆ ਹੈ। ਪਤਾ ਨਹੀਂ ਕੀ ਇਹੋ ਜਿਹੇ ਕਾਰਨ ਆ। ਭਗਵੰਤ ਮਾਨ ਸਰਕਾਰ ਤੋਂ ਬਹੁਤ ਉਮੀਦ ਸੀ ਕਿ ਇਹ ਖੇਤੀ ਲਾਗੂ ਕਰਨਗੇ, ਲੇਕਿਨ ਇਹ ਵੀ ਆਪਣੇ ਪੈਰ ਜਿਹੜੇ ਪਛਾਂਹ ਖਿੱਚ ਰਹੇ ਹਨ। ਸੋ ਮੈਂ ਵੀ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕਿ ਜਲਦ ਤੋਂ ਜਲਦ ਇਹ ਖੇਤੀ ਲਾਗੂ ਕੀਤੀ ਜਾਵੇ ਅਫੀਮ ਅਤੇ ਡੋਡਿਆਂ ਦੀ। ਸੋ ਵੀਡੀਓ ਕਿਹੋ ਜਿਹੀ ਲੱਗੀ, ਜ਼ਰੂਰ ਦੱਸੋ। ਧੰਨਵਾਦ ਜੀ।